ਆ ਫੜ ਲਓ ਝਾੜੂ ਝੂੜੂ ਜੇ। ਹਰਪਾਲ ਕਿੱਥੇ ਗਿਆ? ਫੜੋ ਫੜੋ।
ਉੱਪਰੋਂ ਵੀ ਪਾਣੀ ਚੋਂਦਾ ਰਿਹਾ। ਫਰਸ਼ ਕਈ ਜਗ੍ਹਾ ਬਹਿ ਗਏ ਨੇ, ਸਟੋਰ ਦੇ ਵੀ, ਐਸਐਮਓ ਰੂਮ ਦੇ ਵੀ।
ਅੱਛਾ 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 ਅੱਛਾ।
ਸਰ, ਅਸੀਂ ਲਿਖਿਆ ਜਿਹੜਾ ਸਾਡਾ ਥੋੜ੍ਹਾ ਜਿਹਾ।
ਇਹ ਸਰ ਥੋੜ੍ਹਾ ਲਿਖਿਆ ਸੀ ਉਹਦੇ ਰਿਗਾਰਡਿੰਗ ਸੀ।
ਇਹ ਜਿਹੜੀਆਂ ਜਿਹੜੀਆਂ ਚੀਜ਼ਾਂ ਇੱਥੇ ਹੋਈਆਂ
ਹਾਂਜੀ ਹਾਂਜੀ ਸਰ, ਜਿਹੜੀ ਥੋੜ੍ਹੀ ਮੰਗ ਰੱਖਦੇ ਤੁਹਾਡੇ।
ਜੀ ਸਰ, ਮੋਇਸਚਰ ਕਰਕੇ ਥੋੜ੍ਹੇ ਆਪਣੇ ਕਈ ਕੰਪਿਊਟਰ ਖਰਾਬ ਹੋ ਗਏ।
ਕਿ ਕਿਹੜੇ ਕੰਮ ਦੇ ਤੇ ਤੇੜਾ ਕਿਹਦੇ ਚ?
ਇਹ ਸਾਰੀ ਟੋਟਲ ਇਮਾਰਤ, ਪੂਰੀ ਬਿਲਡਿੰਗ ਦਾ ਦੱਸ।
ਪੂਰੀ ਬਿਲਡਿੰਗ ਦੇ ਥੋੜ੍ਹਾ ਬਹੁਤ।
ਹਾਂਜੀ ਸਰ।
ਆ ਜਾਓ ਸਰ।
ਸਰ, ਪਰਲੇ ਪਰਲੇ ਏਰੀਆ ਨਾ ਫਰਸ਼ ਕਾਫੀ ਬੈਠੇ ਹੋਏ ਆ।
ਫਰਸ਼ ਕਈ ਜਗ੍ਹਾ ਬੈਠ ਗਿਆ ਸਾਡੇ।
ਸਰ, ਜਿੱਥੇ ਇਮੂਨਾਈਜੇਸ਼ਨ ਹੁੰਦੀ ਹੈ ਇਹਨਾਂ ਦੀ
ਉੱਥੇ ਵੇਖ ਲੈ।
ਹਾਂਜੀ।
ਉੱਧਰ।
ਕੀ ਹਾਲ ਹੈ ਜੀ? ਠੀਕ ਹੋ?
ਬਹੁਤ ਵਧੀਆ ਜੀ, ਕਿਰਪਾ ਮੇਰਾ ਤਾਂ ਮੇਰਾ ਪਿੰਡ ਪੈੜੇਵਾਲ ਆ ਤੇ ਸਾਡੇ ਛੱਪੜ ਦੇ ਵਿੱਚ ਇੰਨਾ ਬੁਰਾ ਹਾਲ ਜੇ, ਮੱਛਰ ਇੰਨਾ ਦੇ ਜੇ ਬਹੁਤ ਹੀ ਜ਼ਿਆਦਾ, ਰਾਤ ਰਾਤ ਨੂੰ ਸੌਣਾ ਬੜਾ ਹਰਾਮ ਹੋਇਆ ਜੇ।
ਸਿਹਤਾਂ ਕਾਇਮ ਨੇ? ਵਾਹ ਵਾਹ ਜੀ। ਉੱਥੇ ਵੀ ਕਰਾ ਦਿੰਦੇ, ਕੋਈ ਗੱਲ ਨਹੀਂ, ਕਰਾ ਦਿੰਦੇ ਉੱਥੇ। ਜਿੱਥੇ ਜਿੱਥੇ ਸਫਾਈ ਰਹਿ ਗਈ ਆ ਉੱਥੇ ਅਸੀਂ ਹੈਲਪ ਕਰ ਰਹੇ ਹਾਂ, ਪਰ ਇੱਥੇ ਪ੍ਰਿੰਸੀਪਲ ਸਾਹਿਬ ਨਾਲ ਖੜੇ ਆ ਮੇਰੇ। ਇੱਥੇ ਵੀ ਪਾਣੀ ਆ ਗਿਆ ਸੀਗਾ। ਆਪਣਾ ਸਕੂਲ ਜਿਹੜਾ ਉਹ ਸਾਫ਼ ਕਰ ਲਿਆ, ਵਧੀਆ ਕਰ ਲਿਆ, ਕਲਾਸਾਂ ਲਾ ਲਈਆਂ, ਵਧੀਆ ਟੀਚਰ ਨੇ ਇੱਥੇ, ਚੰਗਾ ਸਕੂਲ ਚੱਲਦਾ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਕਲਾਸਾਂ ਵੀ ਸਟਾਰਟ ਕਰ ਲਈਆਂ, ਸਕੂਲ ਵੀ ਸਾਫ਼ ਕਰ ਲਿਆ। ਇੱਥੇ ਫੋਗਿੰਗ ਦੀ ਲੋੜ ਆ, ਉਹ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਕਰਾ ਦਾਂਗੇ। ਮੱਛਰ ਮੁੱਛਰ ਦਾ ਜਿਹੜਾ ਉਹ ਕੱਲ੍ਹ ਇੱਥੇ ਮਸ਼ੀਨਾਂ ਭੇਜ ਕੇ ਪਿੰਡ 'ਚ ਇੱਥੇ ਕਰਾ ਦਾਂਗੇ। ਸੋ ਅਸੀਂ ਇਹ ਜਿਹੜੀ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਇਹਦੇ ਤਹਿਤ ਹੀ ਅੱਜ ਅਸੀਂ ਪਟਵਾਰਖਾਨਾ, ਰਮਦਾਸ ਤੇ ਤਹਿਸੀਲ ਕੰਪਲੈਕਸ, ਹਸਪਤਾਲ ਜਿਹੜਾ ਉੱਥੇ ਉਹ ਸਾਫ਼ ਕਰਕੇ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਚੀਜ਼ਾਂ, ਸਾਰੇ ਦਫ਼ਤਰ, ਸਾਰੇ ਸਕੂਲ ਆਮ ਪਬਲਿਕ ਲਈ, ਬੱਚਿਆਂ ਲਈ, ਲੋਕਾਂ ਲਈ ਜਿਹੜੇ ਖੁੱਲ੍ਹ ਜਾਣ ਤੇ ਲੋਕ ਉੱਥੇ ਆਪਣਾ ਕੰਮਕਾਰ ਕਰਾਉਣ ਆਉਣ ਤੇ ਹੜ੍ਹਾਂ ਦੀ ਜਿਹੜੀ ਟੈਨਸ਼ਨ ਹੈ ਉਹਦੇ ਚੋਂ ਥੋੜ੍ਹਾ ਮੁਕਤ ਹੋ ਕੇ ਬਾਹਰ ਆਉਣ। ਸੋ ਇਸ ਕਰਕੇ ਮਤਲਬ ਅੱਜ ਆਪਾਂ ਇਹ ਆਏ ਸੀਗੇ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਸਕੂਲ ਲੱਗਾ ਔਰ ਪ੍ਰਿੰਸੀਪਲ ਸਾਹਿਬ ਨੇ, ਸਭ ਨੇ ਰਲ ਕੇ ਸਕੂਲ ਨੂੰ ਬਹੁਤ ਵਧੀਆ ਸਾਫ਼ ਕਰ।